ਦੋਸਤੋ, ਆਹ ਹਾਲਾਤ ਦੇਖ ਲਓ ਮੇਰੇ ਪਿੰਡ ਲਦਾਲ ਦੇ ਹਾਲਾਤ। ਇਹ ਜਿਹੜਾ ਕਿਸ਼ਨਗੜ੍ਹ ਨੂੰ ਨਾਲਾ ਜਾਂਦਾ ਹੈ, ਉਸ ਦੇ ਲਵੇ ਲਵੇ ਜਿਹੜਾ ਨਾਲਾ ਟੁੱਟ ਚੁੱਕਿਆ ਹੈ। ਆਹ ਤੁਸੀਂ ਦੇਖ ਲਓ ਕਿ ਘੱਟੋ ਘੱਟ 200-250 ਏਕੜ ਜ਼ਮੀਨ ਹੈ ਜਿਹੜੀ ਉਹ ਕਿਸਾਨ ਵੀਰਾਂ ਦੀ ਇਸ ਪਾਣੀ ਦੇ ਵਿੱਚ ਡੁੱਬ ਚੁੱਕੀ ਹੈ। ਇਹ ਦੋਸਤੋ, ਜਦੋਂ ਵੀ ਜ਼ਿਆਦਾ ਮੀਂਹ ਆਉਂਦੇ ਨੇ, ਹਰ ਸਾਲ ਹੀ ਇੱਥੇ ਘੱਟੋ ਘੱਟ 150-200 ਏਕੜ ਠੇਕਿਆਂ ਤੇ ਲਈ ਹੋਈ ਜ਼ਮੀਨ ਹੈ। ਗਰੀਬ ਕਿਸਾਨ ਨੇ ਸਾਡੇ ਪਿੰਡ ਦੇ, 2-2, 2.5-2.5 ਏਕੜ ਵਾਲੇ ਵਿਚਾਰੇ। ਹੁਣ ਇਹ ਦੇਖ ਲਓ, ਪਾਣੀ ਘੱਟੋ ਘੱਟ 6-6 ਫੁੱਟ ਪਾਣੀ ਦੋਸਤੋ, ਇਸ ਨੂੰ ਮਲਿਆਣਾ ਕਹਿੰਦੇ ਨੇ, ਜਿਹੜੀ ਕਿ ਕਿਸ਼ਨਗੜ੍ਹ ਨੂੰ ਸੜਕ ਜਾਂਦੀ ਹੈ, ਉਸ ਸੜਕ ਦੇ ਲਵੇ ਲਵੇ ਇਹ। ਆਹ ਤੁਸੀਂ ਦੇਖ ਸਕਦੇ ਹੋ ਅੱਜ ਦੇ ਤਾਜ਼ਾ ਹਾਲਾਤ। ਉਹ ਟਿੱਬਾ ਜਿਹੜਾ ਦੇਖਦੇ ਹੋ ਦੋਸਤੋ, 8 ਫੁੱਟ ਉੱਚਾ ਟਿੱਬਾ ਹੈ। 8 ਫੁੱਟ ਦੇ ਵਿੱਚੋਂ ਸਿਰਫ 1.5 ਫੁੱਟ ਟਿੱਬਾ ਜਿਹੜਾ ਨੀਵਾਂ ਹੈ। ਦੇਖ ਲਓ, 7, 7.5 ਫੁੱਟ ਤੱਕ ਪਾਣੀ ਜਿਹੜਾ ਇੱਥੇ ਇਹ ਝੋਨਾ ਜਿਹੜਾ ਡੁੱਬ ਚੁੱਕਿਆ। ਹੁਣ ਇਹ ਦੱਸੋ ਵੀ ਇਹ ਪਾਣੀ ਕਦੋਂ ਥੱਲੇ ਹੋਊਗਾ? ਸੋ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਅਜੇ ਵੀ ਬਚਤ ਹੋ ਜੂ, ਮੀਂਹ ਨਾ ਹੋਰ ਪਾ, ਕਿਸਾਨ ਮਾਰੇ ਜਾਣਗੇ, ਕਿਸਾਨਾਂ ਦਾ ਕੁਝ ਨਹੀਂ ਬਣਨਾ। ਜਿਨ੍ਹਾਂ ਦੀ ਫਸਲ ਮਰ ਗਈ, ਉਹਨਾਂ ਨੂੰ ਪੁੱਛ ਕੇ ਦੇਖੋ ਕੀ ਬਣਦਾ ਹੈ। ਸੋ ਸਾਰੇ ਆਪੋ ਆਪਣੇ ਗੁਰੂ ਘਰਾਂ 'ਚ ਅਰਦਾਸਾਂ ਕਰਾਓ ਤਾਂ ਕਿ ਪਰਮਾਤਮਾ ਜਿਹੜਾ ਹੋਰ ਮੀਂਹ ਨਾ ਪਾਵੇ। ਜੇਕਰ ਹੋਰ ਮੀਂਹ ਨਹੀਂ ਪੈਂਦਾ ਤਾਂ ਇਹ ਫਸਲਾਂ ਬਚਣ ਦਾ ਕੁਛ ਅਸਾਰ ਹੈ, ਨਹੀਂ ਤਾਂ ਦੋਸਤੋ ਇਹ ਫਸਲਾਂ ਨੇ ਜਿਹੜੀਆਂ, ਇਹ ਬਚਣ ਦਾ ਕੋਈ ਹੱਲ ਹੈ ਨਹੀਂਗਾ, ਕਿਉਂਕਿ ਪਾਣੀ ਹੈ ਜਿਹੜਾ ਬਹੁਤ ਜ਼ਿਆਦਾ ਹੈ। 7 ਫੁੱਟ ਪਾਣੀ ਕੋਈ ਘੱਟ ਨਹੀਂ ਹੁੰਦਾ ਦੋਸਤੋ। ਜਿਹੜੀ 7 ਫੁੱਟ ਥੱਲੇ ਜੀਰੀ ਡੁੱਬੀ ਹੋਈ ਹੈ, ਉਹਨੂੰ ਨੀਵਾਂ ਹੋਣ ਤੇ ਬਹੁਤ ਟਾਈਮ ਲੱਗਣਾ ਹੈ। ਸੋ ਸਾਰੇ ਆਪੋ ਆਪਣੇ ਗੁਰੂ ਘਰਾਂ ਦੇ ਵਿੱਚ ਗੁਰੂ ਰਾਮਦਾਸ, ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਕਰੋ ਕਿ ਸੱਚੇ ਪਾਤਸ਼ਾਹ ਸਾਰੀ ਦੁਨੀਆ ਨੂੰ ਬਚਾ, ਤੂੰ ਹੀ ਬਚਾਉਣ ਵਾਲਾ, ਨਹੀਂ ਪਾਣੀ ਨੇ ਹੀ ਕਹਿੰਦੇ ਪੰਜਾਬ ਨੂੰ ਮਾਰਨਾ ਜਿੱਦੇ ਮਾਰਨਾ। ਸੋ ਵੀਡੀਓ ਨੂੰ ਲਾਈਕ ਸ਼ੇਅਰ ਤਾਂ ਕੀ ਕਰਨਾ ਦੋਸਤੋ, ਤੁਹਾਨੂੰ ਹਾਲਾਤ ਦਿਖਾਉਣ ਵਾਸਤੇ ਹੀ ਸਿਰਫ ਵੀਡੀਓ ਬਣਾਈ ਹੈ। ਸੋ ਆਹ ਹਾਲਾਤ ਦੇਖ ਲਓ ਕਿ ਝੋਨਾ ਕਿੰਨਾ ਕਿੰਨਾ ਡੁੱਬਿਆ ਪਿਆ। ਆਹ ਝੋਨਾ ਬਹੁਤ ਉੱਚੇ ਵਾਹਣ ਦੇ ਵਿੱਚ ਖੜਿਆ ਮੈਂ, ਘੱਟੋ ਘੱਟ 2-2.5 ਫੁੱਟ ਜਿਹੜਾ ਇਦੋਂ ਥੱਲੇ 5 ਫੁੱਟ 6 ਫੁੱਟ ਹੋਰ ਹੈ ਜਿਹੜਾ ਨੀਚੇ ਹੈ, ਮਤਲਬ ਕਿ ਜਿੱਥੇ ਇਹ ਤਾਂ ਅਜੇ ਵਾਹਣ ਬਹੁਤ ਉੱਚਾ ਜਿੱਥੇ ਮੈਂ ਖੜਿਆ ਦੋਸਤੋ।